ਹਮੇਸ਼ਾ ਹੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦਾ ਹੈ। ਸਾਡਾ ਅੱਜ ਇੱਥੇ ਆਉਣ ਦਾ, ਸ੍ਰੀ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਤਖਤ ਤੇ ਆਉਣ ਦਾ ਇੱਕ ਵਿਸ਼ੇਸ਼ ਕਾਰਨ ਹੈ ਕਿ ਦਾਸ 1988 ਤੋਂ ਅੰਮ੍ਰਿਤਧਾਰੀ ਹੈ। ਕਦੇ ਵੀ ਕੋਈ ਇਹੋ ਜਿਹੀ ਊਣਤਾਈ ਢਲਿਆਈ ਨਹੀਂ ਆਈ ਜਿਹਦੇ ਨਾਲ ਮੈਨੂੰ ਜਾਂ ਮੇਰੇ ਸਿੱਖ ਪੰਥ ਨੂੰ ਮੇਰੀਆਂ ਸੇਵਾਵਾਂ ਤੋਂ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ। ਪਰ ਅਫਸੋਸ ਹੋਇਆ ਕਿ ਕੁਝ ਵਿਅਕਤੀ ਜਿਹੜੇ ਆਪ ਪਤਿਤ ਹੈਗੇ ਆ, ਜਿਹੜੇ ਸਿੱਖ ਰਹਿਤ ਮਰਿਆਦਾ ਦੇ ਭਗੌੜੇ ਆ, ਜਿਨ੍ਹਾਂ ਨੂੰ ਸਿੱਖੀ ਦਾ ਊੜਾ ਐੜਾ ਵੀ ਸਮਝ ਨਹੀਂ ਹੈ, ਉਹ ਅਮਰੀਕਾ ਦੀ ਧਰਤੀ ਤੇ ਰਹਿੰਦੇ ਆ ਤੇ ਆਪਣਾ ਚਾਚਾ ਕਰਕੇ ਉਹ ਲੋਕ ਜਾਣਦੇ ਆ, ਜਿਹੜਾ ਕਿ ਕਦੇ ਇੰਜਣ ਮਹਿਕਮਾ ਗਰੁੱਪ ਵਗੈਰਾ ਚਲਾ ਕੇ ਉਹ ਬਦਮਾਸ਼ੀ ਕਰਦੇ ਆ। ਉਹਨਾਂ ਨੇ ਪਹਿਲਾਂ ਇੱਕ 20 ਮੈਂਬਰਾਂ ਦੀ ਲਿਸਟ ਜਾਰੀ ਕੀਤੀ ਸੀ ਕਿ ਇਹਨਾਂ ਨੂੰ ਸੋਧਿਆ ਜਾਊਗਾ, ਜਿਹਦੇ ਵਿੱਚੋਂ ਇੱਕ ਸਾਡਾ ਛੋਟਾ ਵੀਰ ਗੁਰਪ੍ਰੀਤ ਹਰੀ ਨਾਂ ਦਾ ਕਤਲ ਕਰ ਦਿੱਤਾ ਗਿਆ। ਉਦੋਂ ਬਾਅਦ ਫੇਰ ਪਿਛਲੇ ਦਿਨਾਂ ਤੋਂ ਇੱਕ 15 ਵਿਅਕਤੀਆਂ ਦੀ ਲਿਸਟ ਜਾਰੀ ਕੀਤੀ ਹੈ, ਜਿਹਦੇ ਉੱਤੇ ਕਿਹਾ ਗਿਆ ਕਿ ਇਹਨਾਂ ਲੋਕਾਂ ਦਾ ਕਾਰਨ ਕਰਕੇ ਜਿਹੜੀ NSA Amritpal ਨੌਜਵਾਨ ਦੀ ਵਧੀ ਹੈ। ਅਸੀਂ ਅੱਜ ਲੋਕ ਤਾਂ ਉਹਨਾਂ ਕਦੇ ਕਿਤੇ ਪਬਲਿਕ ਪਲੇਸ ਤੇ ਆਣ ਕੇ ਵੀ ਨਹੀਂ ਕਹਿਣ ਨੂੰ ਤਿਆਰ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਨਾ ਸਾਡਾ NSA ਵਧਾਉਣ ਵਿੱਚ ਕੱਲ੍ਹ ਕੋਈ ਰੋਲ ਸੀ ਤੇ ਨਾ ਅੱਜ। ਅਸੀਂ NSA ਵਰਗੇ ਕਾਲੇ ਕਾਨੂੰਨ ਦੀ ਪੁਰਜੋਰ ਨਿੰਦਾ ਕਰਦੇ ਹਾਂ, ਕਿਸੇ ਤੇ ਲੱਗਣੀ ਨਹੀਂ ਚਾਹੀਦੀ, ਪਰ ਹਾਂ, ਜਿਹਨੇ ਜੋ ਕਰਤੂਤਾਂ ਕੀਤੀਆਂ ਉਹਨੂੰ ਉਹਦੇ ਅਨੁਸਾਰ ਹੀ ਸਜ਼ਾ ਮਿਲਣੀ ਵੀ ਜ਼ਰੂਰੀ ਹੈ। ਅਸੀਂ ਆਪਣਾ ਪੱਖ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਹਾਂ। ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਤਖਤ ਨੂੰ ਨਮਸਕਾਰ ਕਰਕੇ ਸਮੁੱਚੀ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਕੋਈ ਲਿਖਤੀ ਬਿਆਨ ਜਾਂ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਸਤਾ ਨਹੀਂ ਹੈ, ਪਰੰਤੂ ਸਾਡੀ ਛਵੀ ਨੂੰ ਖਰਾਬ ਕਰਨ ਵਾਸਤੇ ਕੁਝ ਸ਼ਰਾਬੀ ਨਸ਼ਈ ਕਿਸਮ ਦੇ ਲੋਕ ਜਿਹੜੇ ਇਹ ਵਾਵਲਵਾ ਖੜਾ ਕਰ ਰਹੇ ਆ ਤੇ ਉਹਨਾਂ ਨੇ ਵਾਰਸ ਪੰਜਾਬ ਦੇ ਨਾਂ ਦੇ ਕਰਕੇ ਪਾਰਟੀ ਬਣਾਈ ਆ, ਪੰਥ ਨੂੰ ਰਿਪਰੈਜ਼ੈਂਟ ਕਰਨ ਦਾ ਦਾਅਵਾ ਕਰਦੇ ਆ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਬੇਨਤੀ ਕਰਨ ਆਏ ਆ ਕਿ ਇਹਨਾਂ ਲੋਕਾਂ ਤੇ ਸਖਤ ਸਟੈਂਡ ਲਿਆ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਜਿਹੜੀਆਂ ਇਹਨਾਂ ਦੀਆਂ ਆਪ ਹੁਦਰੀਆਂ ਗੱਲਾਂ, ਉਹਦਾ ਕਰਕੇ ਇੱਕ ਭਰਾ ਮਾਰੂ ਜੰਗ ਵਿੱਚ ਵਾਧਾ ਹੋ ਸਕਦਾ।
ਨਹੀਂ, ਕਾਰਨ ਕੀ ਰਿਹਾ? ਤੁਹਾਡਾ ਲਿਸਟ 'ਚ ਨਾਮ ਕਿਉਂ ਆਇਆ?
ਦੇਖੋ ਜੀ, ਸਾਡਾ ਛੋਟਾ ਨੌਜਵਾਨ ਵੀਰ ਕਤਲ ਕਰ ਦਿੱਤਾ ਗੁਰਪ੍ਰੀਤ ਸਿੰਘ ਹਰੀ ਨੂੰ। ਅਸੀਂ ਉਹਦੀ ਕਤਲ ਦੀ ਪੂਰੀ ਜਿਹੜੀ ਜਾਂਚ ਟੀਮ ਆ ਜਾਂ ਉਹਦਾ ਪਰਿਵਾਰ ਆ, ਅਸੀਂ ਪਹਿਲੇ ਦਿਨ ਤੋਂ ਖੜੇ ਹੋਏ ਹਾਂ ਕਿਉਂਕਿ ਸਾਡਾ ਮੈਂਬਰ ਸੀ। ਇਸੇ ਵਜ੍ਹਾ ਕਰਕੇ, ਕਿਉਂਕਿ ਜਦੋਂ ਵੀ ਕੋਈ ਗੱਲ ਚੱਲਦੀ ਹੈ ਤੇ ਦੋ ਧੜੇ ਹੁੰਦੇ ਨੇ, A ਤੇ B। ਅਸੀਂ ਗੁਰਪ੍ਰੀਤ ਹਰੀ ਨੂੰ ਦੇ ਸਮਰਥਕ ਲਾ ਲਓ, ਉਸ ਪਰਿਵਾਰ ਦੇ ਹਿਤੈਸ਼ੀ ਲਾ ਲਓ, ਪਰਿਵਾਰ ਦੇ ਮਦਦਗਾਰ ਲਾ ਲਓ, ਅਸੀਂ ਉਸ ਪਾਸੇ ਖੜੇ ਆ। ਇੱਕ ਲਿਸਟ ਬਣੀ ਬਣੀ ਹੋ ਸਕਦੀ ਹੈ, ਵੈਸੇ ਤਾਂ ਇਸ ਲਿਸਟ ਦੀ ਪ੍ਰਮਾਣਿਕਤਾ ਜਿਹੜੀ ਉਹ ਸ਼ੱਕ ਦੇ ਘੇਰੇ 'ਚ ਆ। ਹਾਂ, ਹੋ ਸਕਦਾ ਕਿ ਉਹਨਾਂ ਨੇ ਕਿਹਾ ਹੋਵੇ ਕਿ ਆ ਫਲਾਨਾ ਇੰਟੈਲੀਜੈਂਸ ਦੀ ਇਨਪੁਟ ਹੋ ਸਕਦੀ ਹੈ ਕਿ ਜਿੱਦਾਂ ਇਹਨਾਂ ਨੇ ਪਹਿਲਾਂ 20 ਦੀ ਲਿਸਟ ਜਾਰੀ ਕੀਤੀ ਸੀ, ਇੱਕ ਮਾਰਤਾ 19 ਰਹਿ ਗਏ, ਵੀ ਹਾਂ ਹੋ ਸਕਦਾ ਵੀ ਬਾਕੀ ਹੋਵੇ ਉਹਨਾਂ ਨੇ ਲਾ ਦਿੱਤੀ ਵੀ 15 ਬੰਦਿਆਂ ਨੂੰ ਖਤਰਾ। ਪਰ ਸਾਨੂੰ ਭੈ ਕਿਸੇ ਦਾ ਨਹੀਂ ਹੈਗਾ। ਭੈ ਕਾਹੂ ਕੋ ਦੇਤ ਨੇ ਨਹਿ ਭੈ ਮਾਨਤ ਆਨ। ਅਸੀਂ ਗੁਰੂ ਪਾਤਸ਼ਾਹ ਦੇ ਭਰੋਸੇ ਤੇ ਚੱਲਣ ਵਾਲੇ ਹਾਂ, ਸਾਨੂੰ ਕਿਸੇ ਦਾ ਕੋਈ ਡਰ ਡੁਰ ਨਹੀਂ ਹੈਗਾ, ਪਰੰਤੂ ਅਸੀਂ ਸੁਚੇਤ ਜ਼ਰੂਰ ਹਾਂ। ਜੇ ਇੰਟੈਲੀਜੈਂਸੀ ਦੀ ਇਨਪੁਟ ਹੈ ਤੇ ਫਿਰ ਉਹਨਾਂ ਲੋਕਾਂ ਦੀਆਂ ਜੈਪਾਲ ਭੁੱਲਰ ਦੇ ਨਾਲ, ਹੋਰ ਗੈਂਗਸਟਰਾਂ ਦੇ ਨਾਲ ਬਹੁਤ ਕੁਝ ਅੱਜ ਜੱਗ ਜ਼ਾਹਰ ਹੋ ਗਿਆ। ਪਿਛਲੇ ਦਿਨੀ ਸਾਬਕਾ ਮੰਤਰੀ ਨੇ ਵੀ ਕਈ ਕੁਝ ਜ਼ਾਹਰ ਕੀਤਾ, ਹੋਰ ਵੀ ਗਾਹੇ ਬਗਾਹੇ ਚੱਲ ਰਿਹਾ। ਅਫਸੋਸ ਇਸੇ ਗੱਲ ਦਾ ਹੈ ਕਿ ਗੁਰਬਾਣੀ ਦੇ ਵਾਕ ਅਨੁਸਾਰ ਇਹ ਲੋਕ ਇਹੋ ਜਿਹੇ ਨੇ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, 68 ਤੀਰਥ ਦੇ ਜੇ ਨਹਾਵੈ ਉਤਰੇ ਨਹੀਂ ਮੈਲ। ਇਹ ਅੰਦਰੋਂ ਝੂਠੇ ਨੇ, ਸਿੱਖੀ ਵਾਲਾ ਪਹਿਰਾਵਾ ਬਣਾਇਆ ਹੋਇਆ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਕੁਝ ਨਸ਼ਈ ਕਿਸਮ ਦੇ ਲੋਕ ਇਹਨਾਂ ਨੇ ਇਕੱਠੇ ਕੀਤੇ ਹੋਏ ਨੇ, ਕਿਉਂਕਿ ਇਹ ਨਸ਼ੇ ਦੂਰ ਕਰਨ ਦਾ ਦਾਅਵਾ ਕਰਦੇ ਸੀ, ਆਪਦੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਨਸ਼ੇ ਵਿੱਚ ਗ੍ਰਸਤ ਆ। ਸੋ ਇਸ ਕਰਕੇ ਅੱਜ ਅਸੀਂ ਸਿੰਘ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਆ ਕਿ ਇਹ ਜਿਹੜੀ ਹੋ ਰਹੀ ਆ ਗੱਲ, ਇਹਦੇ ਤੇ ਰੋਕਾ ਲਾਉਣਾ ਚਾਹੀਦਾ। ਜਿਹੜੇ ਲੋਕਾਂ ਨੇ ਗਲਤ, ਜੀ ਇਹ ਪੰਥ ਦੇ ਗੱਦਾਰ ਨੇ, ਫਲਾਂ ਨੇ, ਹੁਣ ਅਸੀਂ ਤਾਂ ਨਿਹੰਗ ਦਾ ਕੀ ਮਤਲਬ ਹੁੰਦਾ, ਉਹ ਤਾਂ ਤਿਆਰ ਹੀ ਹੁੰਦਾ ਮੌਤ ਲਈ। ਸਾਡੇ ਨਾਲ ਜਿਹੜੇ ਹੋਰ 14-15 ਲੋਕ ਨੇ, ਉਹ ਵੀ ਤਾਂ ਚਿੰਤਤ ਨੇ, ਉਹਨਾਂ ਦੇ ਪਰਿਵਾਰ। ਇਹ ਹੁਣ ਪੁਲਿਸ ਪ੍ਰਸ਼ਾਸਨ ਨੇ ਦੇਖਣਾ, ਸਰਕਾਰ ਨੇ ਦੇਖਣਾ, ਉਹਨਾਂ ਨੇ ਕੀ ਕਰਨਾ, ਪਰ ਸਾਡੀ ਦੌੜ ਹੈਗੀ ਸ੍ਰੀ ਅਕਾਲ ਤਖਤ ਸਾਹਿਬ।
ਉਸ ਤੋਂ ਲਿਸਟ ਨਾਲ ਲਿਸਟ ਕਿੱਥੋਂ ਗਈ ਹੈ? ਉਹਦੀ ਲਿਸਟ ਕਿੱਥੋਂ ਜਾਰੀ ਹੋਈ? ਤੁਹਾਡੇ ਵੱਲੋਂ ਜਾਰੀ ਕੀਤੀ ਜਾਂਦੀ ਕਿ ਉਹਨਾਂ ਕਢਵਾਈ ਗਈ ਲਿਸਟ?
ਦੇਖੋ ਜੀ, ਕਿੱਥੋਂ ਜਾਰੀ ਹੋਈ ਹੈ ਤੇ ਬਘੇਲਾ ਹੀ ਦੱਸ ਸਕਦਾ ਨਾ ਵੀ ਕੌਣ ਕਿੱਥੋਂ ਕੀ, ਸਾਨੂੰ ਤਾਂ ਅਜੇ ਤੱਕ ਪਤਾ ਨਹੀਂ ਲੱਗਾ। ਨਾ ਉਹ ਤੇ ਕੋਈ ਮੋਹਰ ਆ, ਨਾ RTI ਦੀ ਮੋਹਰ ਆ, ਨਾ ਕੋਈ ਦੂਜੀ ਮੋਹਰ ਆ, ਕੁਝ ਵੀ ਨਹੀਂ ਹੈਗਾ ਉਹਦੇ ਉੱਤੇ। ਤੇ ਇਸ ਕਰਕੇ ਉਹਦੀ ਪ੍ਰਮਾਣਿਕਤਾ ਦੇ ਉੱਤੇ ਸ਼ੱਕ ਆ, ਇਸੇ ਕਰਕੇ ਅੱਜ ਅਕਾਲ ਤਖਤ ਸਾਹਿਬ ਤੇ
ਤੁਸੀਂ ਖੰਡਨ ਕਰਦੇ ਹੋ ਕਿ ਇਹ ਜਿਹੜੇ ਨੌਜਵਾਨਾਂ ਦੇ ਨਾਮ ਆਏ ਆ ਕਿ ਅੰਮ੍ਰਿਤਪਾਲ ਦੀ ਐਨਐਸਏ ਵਧਾਉਣ 'ਚ ਤੁਹਾਡਾ ਕੋਈ ਯੋਗਦਾਨ ਨਹੀਂ ਹੈ?
ਸਰਦਾਰ ਸਾਹਿਬ ਕੋਈ ਇੱਕ ਵੀ ਜੇ ਲਿਸਟ ਜਾਰੀ ਕਰਾਈ ਆ ਤੇ ਕੱਲਾ ਉੱਥੇ ਵਰਬਲੀ ਗੱਲਾਂ ਨਾਲ ਤਾਂ ਨਹੀਂ ਹੋ ਸਕਦਾ। ਮੈਂ ਕੋਈ MP ਨਹੀਂਗਾ, ਮੈਂ ਕੋਈ ਮਿਨਿਸਟਰ ਨਹੀਂਗਾ, ਮੈਂ ਕੋਈ MLA ਨਹੀਂ ਹੈਗਾ ਕਿ ਮੇਰੇ ਕਹਿਣ ਨਾਲ NSA ਵਾਧੂ ਜਾਂ 15 ਵਿੱਚੋਂ ਕੋਈ ਇਦਾਂ ਦਾ ਹੋਵੇ। ਜੇ ਇਹਨਾਂ ਦੇ ਕੋਲ ਹੈ ਤੇ ਕੋਈ ਲਿਖਤੀ ਸਾਡਾ ਬਿਆਨ ਵੀ ਕਢਾ ਲੈਂਦੇ, ਉਹ ਪਬਲਿਸ਼ ਕਰਦੇ।
ਨਹੀਂ, ਪਰ ਅੰਮ੍ਰਿਤਪਾਲ ਦਾ ਰੌਲਾ ਕੀ ਹੈ?
ਇਸ
ਕੀ ਹੈ?
ਇੱਕ ਤੁਸੀਂ ਕਿਹਾ ਕਿ ਸ਼ਰਾਬੀਆਂ ਦਾ ਇਕੱਠ ਆ, ਕੀ ਦਮਦਮਾ ਸਾਹਿਬ ਤੇ ਇੱਕ ਵੱਡਾ ਇਕੱਠ ਹੋਇਆ, ਸਾਰੇ ਸ਼ਰਾਬੀਆਂ ਦਾ ਇਕੱਠ ਹੋ ਸਕਦਾ ਜਾਂ ਨਸ਼ਈਆਂ ਦਾ ਇਕੱਠ ਸੀ?
ਦੇਖੋ ਜੀ, ਮੁੱਖ ਬੁਲਾਰਾ ਕੌਣ ਹੈ? ਪਤਤ ਹੈ। ਸਿੱਖ ਰਹਿਤ ਮਰਜ਼ਾਦਾ ਕਹਿੰਦੀ ਹੈ ਕਿ ਪਤਤ ਬੰਦਾ ਉਪਦੇਸ਼ ਨਹੀਂ ਕਰ ਸਕਦਾ। ਅਮਾਨ ਸਿੰਘ ਮਾਨ ਕੀ, ਅਮਾਨ ਸਿੰਘ ਖਾਰਾ ਕੀ ਹੈ?
ਤਾਂ ਸਿਆਸੀ ਸਟੇਜਾਂ ਤੇ ਕਰ ਸਕਦੇ, ਸਿਆਸੀ ਸਟੇਜਾਂ ਕਰ ਸਕਦੇ।
ਸਿਆਸੀ ਪਾਰਟੀਆਂ ਬਣਾਉਣ, ਪਰ ਪੰਥ ਤੇ ਪੰਜਾਬ ਨੂੰ ਖਤਰੇ ਦੀ ਗੱਲ ਕਹਿਣ ਵਾਲੇ ਆਪ ਖੁਦ ਨਸ਼ਈ ਹੈਗੇ ਆ।
ਦਮਦਮਾ ਸਾਹਿਬ ਦੀ ਸਿਆਸੀ ਸਟੇਜ ਸੀ, ਉਹਦੇ ਤੇ ਕਿੰਤੂ ਕਿਵੇਂ ਕਰ ਸਕਦੇ ਸੀ? ਸਿਆਸੀ ਸਟੇਜ ਸੀ ਉਹ।
ਪੰਥਕ ਵੀ ਹੈ ਨਾ ਨਾਲ, ਪੰਥ ਦਾ ਵੀ ਰੌਲਾ ਪਾਉਂਦੇ ਆ ਨਾ। ਸਿਆਸੀ ਤੇ ਜੋ ਮਰਜ਼ੀ ਕਰਦੇ ਨੇ।
ਇਮਾਨ ਸਿੰਘ ਖਾਰਾ ਬਾਰੇ ਕੀ ਕਹਿਣਾ ਚਾਹੋਗੇ?
ਅਮਾਨ ਸਿੰਘ ਖਾਰਾ ਦੇਖੋ ਪਤਤ ਆਦਮੀ ਹੈ, ਪਿਓ ਪੁੱਤ ਦੋਵੇਂ ਪਤਤ ਹੈ, ਪਿਓ ਕਲਫ ਲਾਉਂਦਾ, ਸਿਰ ਗੁੰਮ ਹੈ, ਉਹ ਪ੍ਰਚਾਰ ਨਹੀਂ ਕਰ ਸਕਦੇ ਸਿੱਖੀ ਦਾ। ਇੱਥੋਂ ਤੱਕ ਅਕਾਲੀ ਦਲ ਦਾ ਜਿਹੜਾ ਬੁਲਾਰਾ ਅਰਸ਼ ਕਲੇਰ, ਉਹ ਵੀ ਪਤਤ ਹੈ।
ਵਾਰਸ ਪੰਜਾਬ ਦਾ ਵੀ ਬੁਲਾਰਾ ਪਤਿਤ ਹੈ। ਇਹ ਤਾਂ ਸਾਰੀਆਂ ਅਕਾਲੀ ਅਕਾਲ ਦੇ ਪੁਜਾਰੀ ਹੁੰਦੇ ਆ, ਨਾ ਕਿ ਪਤਿਤ ਹੁੰਦੇ ਆ।
ਅਕਾਲੀ ਦਲ ਸਿਆਸੀ ਜਮਾਤ ਵੀ ਹੈ ਨਾ, ਤੇ ਸਿਆਸੀ ਜਮਾਤ ਦੇ ਵਿੱਚ ਜ਼ਿਆਦਾਤਰ ਪਤਿਤ ਆ ਉਹਦੇ ਵਿੱਚ ਤੇ ਆਪਾਂ ਵੇਖ ਸਕਦੇ ਹਾਂ।
ਤੇ ਇੱਧਰ ਵੀ ਸਾਰੇ ਪਤਿਤ ਆ, ਜਿੰਨੇ ਤੁਰੇ ਫਿਰਦੇ ਨੇ ਅੱਧਿਓਂ ਵੱਧ ਦੇ ਨਸ਼ੇ ਦੇ ਐਨਡੀਪੀਐਸ ਦੇ ਪਰਚੇ ਨੇ।
ਨਹੀਂ, ਪਰ ਅੰਮ੍ਰਿਤਪਾਲ ਦਾ ਰੌਲਾ ਕੀ ਹੈ?
ਅੰਮ੍ਰਿਤਪਾਲ ਨਾਲ ਰੌਲਾ ਸਿਧਾਂਤਕ ਆ ਜੀ, ਜਨਾਨੀ ਦੀ ਲੜਾਈ ਪਿੱਛੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਜਨਾਲੇ ਲੈ ਕੇ ਜਾਣਾ, ਇੱਕ ਗੁਰਸਿੱਖ ਬੱਚੇ ਨੂੰ ਕੁੱਟਣਾ, ਉਹਦੀ ਪਿੱਠ 'ਚ ਡੰਡਾ ਦੇਣਾ, ਉਹਦੇ ਕੇਸਾਂ ਦੀ ਬੇਅਦਬੀ ਕਰਨੀ, ਹਾਂਜੀ, ਇੱਕ ਨੌਜਵਾਨ ਦਾ ਕਤਲ ਕਰਾ ਦੇਣਾ, ਇਹ ਰੌਲੇ ਨੇ।
ਪਰ ਇੱਕ ਨੌਜਵਾਨ ਨੂੰ ਛਡਾਉਣ ਦੀ ਖਾਤਰ ਵੀ ਉੱਥੇ ਗਏ ਸੀ ਨਾ, ਇਸ ਟਾਈਮ ਨੌਜਵਾਨ ਬਾਹਰ ਆ, ਬੇਸ਼ੱਕ ਉਹ ਸਫਾ ਤੋਂ ਦੂਰ ਹੋ ਚੁੱਕਾ।
ਆਪ ਬਾਹਰ ਨੇ।
ਹਾਂ,
ਦੇਖੋ ਜੀ, ਇਹ ਤਾਂ ਫਿਰ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਆ ਨਾ, ਇਹ ਵੇਖਣਾ ਪਏਗਾ ਆਪਾਂ ਨੂੰ।
ਪਰ ਜਿਹੜਾ ਨੌਜਵਾਨ ਇਸ ਟਾਈਮ ਜਿਹਨੂੰ ਛਡਾਉਣ ਵਾਸਤੇ ਇਕੱਠ ਕੀਤਾ ਗਿਆ ਸੀ, ਉਹ ਨੌਜਵਾਨ ਵੀ ਬਾਹਰ ਆ।
ਜੀ ਜੀ, ਦੇਖੋ, ਉਹ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਹੋਊਗਾ। ਤੁਸੀਂ ਹਫ਼ਤਾ ਕੁ ਵੇਟ ਕਰੋ, ਸਾਰਾ ਕੁਝ ਸੱਚ ਆ ਜਾਊਗਾ ਸਾਹਮਣੇ।
ਧੰਨਵਾਦ।
ਧੰਨਵਾਦ ਜੀ।